ਬੋਲਦੇ ਨਹੀਂ, ਬੜੇ ਆਰਾਮ ਨਾਲ ਸੁੱਤੇ ਜੇ।
ਤੇ ਸੌਣਾ ਤੇ ਆਰਾਮ ਨਾਲ ਹੀ, ਹੁਣ ਮੈਂ ਕੀ ਕਰਾਂ, ਸੌਵਾਂ ਕਿੱਦਾਂ ਹੋਰ?
ਮੈਂ ਤੁਹਾਨੂੰ ਰਾਤੀ ਵੀ ਆਖਿਆ ਸੀ ਵੀ ਏਸੀ ਲਿਆ ਦਿਓ। ਰਾਤੀ ਤੁਸੀਂ ਸਾਰੇ ਜਣੇ ਕਹਿੰਦੇ ਸੀ ਵੀ ਹਨੇਰਾ ਆ, ਤੇ ਹੁਣ ਤੇ ਦਿਨ ਚੜ ਗਿਆ ਵਾ।
ਹੁਣ ਜੇ ਲਿਆ ਕੇ ਏਸੀ ਤੇ ਆਪਣੇ ਕਮਰੇ 'ਚ ਲਾ ਲੈਨੇ ਆ ਤੇ ਫੇਰ ਲੜਾਈ ਪੈਣੀ ਆ, ਤੇ ਜੋਤ ਨੇ ਤੇ ਲਾਗੇ ਵੀ ਨਹੀਂ ਕਿਸੇ ਨੂੰ ਬਹਿਣ ਦੇਣਾ ਠੰਡੇ ਥਾਂ। ਜੇ ਮੰਨ ਲਓ ਇਦਾਂ ਹੀ ਨਿੱਕੀ ਨਿੱਕੀ ਗੱਲ ਤੋਂ ਲੜਾਈ ਪਾ ਲਈ ਨਾ ਉਹਦੇ ਨਾਲ, ਤੇ ਖੁਸ਼ੀ ਭਾਵੇਂ ਤੇ ਉਹਦਾ ਸਾਡੇ ਤੋਂ ਮਨ ਹੀ ਚੁਕੋ ਜੇ, ਤੇ ਜਦੋਂ ਬਾਹਰ ਗਈ ਨਾ ਤੇ ਮੁੜ ਕੇ ਮੈਨੂੰ ਖੜੇ ਨਾ, ਫਿਰ ਕੀ ਕਰਾਂਗੇ? ਇਹ ਹੁਣ ਕਿਸੇ ਨਾ ਕਿਸੇ ਪਾਸੇ ਸਾਨੂੰ ਕੰਮ ਕਰਨਾ ਹੀ ਪੈਣਾ ਕੋਈ ਨਾ ਕੋਈ।
ਦੀ ਮੇਰੀ ਗੱਲ ਸੁਣ।
ਹਾਂਜੀ।
ਮੈਂ ਤੈਨੂੰ ਤਾਂ ਬੁਲਾਇਆ ਵਾ, ਆਪਾਂ ਜੋਬਨ ਨੂੰ ਏਸੀ ਲਿਆ ਕੇ ਦੇਣਾ ਵਾ।
ਮੇਰੀ ਸੁਣੋ ਗੱਲ, ਮੈਂ ਵੀ ਉਦਾਂ ਸੁਣਨ ਦੀ ਭਾਜੀ ਦੀ ਗੱਲ। ਚਲੋ ਇਦਾਂ ਚੰਗੇ ਨਹੀਂ ਲੱਗੀਦਾ, ਆਂਢ ਗੁਆਂਢ ਸੁਣਦੇ ਆ, ਪਰ ਉਹਦੀ ਜਿੱਦ ਵੀ ਸਹੀ ਨਹੀਂ ਹੈਗੀ। ਚੱਲ ਇੱਕ ਗੱਲ ਤੇ ਸਹੀ ਆ, ਮੇਰੇ ਵੱਲੋਂ ਜੋਬਨ ਜਾਵੇ ਜਾਂ ਨਾ ਜਾਵੇ, ਸਾਰਾ ਸਮਾਨ ਤੇ।
ਆਪੇ ਜਿਹੜੇ ਏਜੰਟ ਨਾਲ ਗੱਲ ਕਰਨੀ ਆ ਉਹ ਕਰਨ, ਤੁਸੀਂ ਕਿਉਂ ਕਰਨ ਡੇ ਜੇ?
ਉਹ ਤੈਨੂੰ ਨਹੀਂ ਪਤਾ।
ਹਾਂ।
ਵੀ ਇਹ ਅਸੀਂ ਇਹਦੇ ਨਾਲ ਗੱਲ ਕਰਾਂਗੇ ਨਾ ਆਪਣੇ ਏਜੰਟ ਨਾਲ, ਠੀਕ ਹੈ ਨਾ, ਆਪਣਾ ਬੰਦਾ ਹੋਊਗਾ। ਕੱਲ ਨੂੰ ਲਵਲੀ ਨੂੰ ਵੀ ਭੇਜਣਾ ਕਿ ਨਹੀਂ?
ਏਜੰਟ ਤੇ ਅਸੀਂ ਆਪਣਾ ਲੱਭ ਕੇ ਬੈਠੇ ਆ, ਤੇ ਜੇ ਏਜੰਟ ਇਹਨਾਂ ਦਾ ਹੋਇਆ ਤੇ ਉਹਨੇ ਤੇ ਕੰਮ ਕਰਨੇ ਸਾਰੇ ਇਹਨਾਂ ਨੂੰ ਪੁੱਛ-ਪੁੱਛ ਕੇ, ਇਹਦੇ ਅੱਗੇ ਨਹੀਂ ਪੈਰ ਲੱਗਣ ਦੇਣ ਡੇ ਸਾਡੇ। ਨਹੀਂ, ਇਹ ਕੰਮ ਨਹੀਂ ਹੋਣ ਦੇਣਾ।